ਡਿੱਗ ਪਿਆ ਸੀ। ਹਾਂਜੀ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਡੇ Flop Sardar ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹਾਂਜੀ, ਹੁਣ ਆਪਾਂ ਟਾਈਮ ਹੋ ਗਿਆ ਗਿਆਰਾਂ ਵੱਜ ਗਏ ਜੀ, ਦਸ ਮਿੰਟ ਰਹਿੰਦੇ ਨੇ ਮੈਨੂੰ ਲੱਗਦਾ ਗਿਆਰਾਂ ਵੱਜਣ 'ਚ। ਤੇ ਹੁਣ ਆਪਾਂ ਬਣਾਉਣੇ ਆ ਚਾਹ। ਚਾਹ ਬਣਾਉਣੇ ਆਪਾਂ ਹੁਣ ਵੀ ਦਿਹਾੜੀਏ ਲੱਗੇ ਹੋਏ ਨੇ ਆਪਣੇ ਦੋ ਬਾਬੇ ਹੋਰੀ, ਇੱਕ ਚਾਚਾ ਇੱਕ ਬਾਬਾ, ਤੇ ਉਹਨਾਂ ਵਾਸਤੇ ਉਹ ਆਪਾਂ ਤੁਹਾਨੂੰ ਦੱਸਿਆ ਸੀ ਪਹਿਲਾਂ ਵਾਲੇ ਬਲੌਗ 'ਚ ਸ਼ੇਅਰ ਕੀਤਾ ਸੀਗਾ ਵੀ ਆਪਾਂ ਉਹੀ ਗੱਲ ਦੁਬਾਰੇ ਘਰ ਬੰਨਣ ਵਾਲੀ ਗੱਲ ਆ। ਹੁਣ ਅਸੀਂ ਪਹਿਲਾਂ ਤਿੰਨ ਸਾਲ ਹੋ ਗਏ ਜੀ ਪਸ਼ੂ ਰੱਖਦੇ ਸੀ, ਹੁਣ ਤਿੰਨ ਸਾਲਾਂ ਤੋਂ ਬਾਅਦ ਫੇਰ ਦੁਬਾਰੇ ਵੀ ਸਾਡੇ ਮਨ 'ਚ ਇਹ ਵਿਚਾਰ ਆਇਆ ਵੀ ਅਸੀਂ ਦੁਬਾਰੇ ਪਸ਼ੂ ਕਿਉਂ ਨਾ ਰੱਖ ਲਈਏ, ਵੀ ਦੁੱਧ ਮੁੱਲ ਲੈਣਾ ਬਹੁਤ ਔਖਾ ਹੈ। ਸਾਡਾ ਪੈਂਹਠ ਸਤਾਹਠ ਸੌ ਦਾ ਦੁੱਧ ਬਣ ਬਣ ਜਾਂਦਾ ਜੀ ਇੱਕ ਮਹੀਨੇ ਦਾ। ਤੁਹਾਨੂੰ ਪਤਾ ਹੈ ਹੁਣ ਜਿਹੜੀਆਂ ਮਿਡਲ ਕਲਾਸ ਫੈਮਲੀਆਂ ਹੁੰਦੀਆਂ ਨੇ ਉਹਨਾਂ ਵਾਸਤੇ ਦੁੱਧ ਮੁੱਲ ਲੈਣਾ ਬਹੁਤ ਔਖਾ ਹੈ। ਤੁਹਾਨੂੰ ਪਤਾ ਵੀ ਦੁੱਧ ਇੱਕ ਆਪਣਾ ਪਸ਼ੂਆਂ ਦਾ ਮਤਲਬ ਧੰਦਾ ਜਿਹੜਾ ਜੱਟ ਜ਼ਿਮੀਂਦਾਰਾਂ ਲਈ ਬਣਿਆ ਗਾ ਇਹ, ਇਹਨਾਂ ਤੋਂ ਬਿਨਾਂ ਆਪਣਾ ਗੁਜ਼ਾਰਾ ਨਹੀਂ ਹੁੰਦਾ ਜੀ। ਕਿਉਂਕਿ ਹੁਣ ਤੁਹਾਨੂੰ ਪਤਾ ਵੀ ਤਿੰਨ ਬੇਟੀਆਂ ਨੇ ਆਪਣੇ, ਫਿਰ ਉਹਨਾਂ ਦੀਆਂ ਪੜ੍ਹਾਈਆਂ ਦਾ ਖਰਚਾ ਜੀ ਹਨਾ। ਹੁਣ ਜਵਾਕ ਤਾਂ ਕਦੇ ਕੋਈ ਚੀਜ਼ ਕਦੇ ਕੋਈ ਚੀਜ਼ ਮੰਗਦੀ ਰਹਿੰਦੇ ਨੇ। ਹੁਣ ਆਪਾਂ ਨੂੰ ਆਏ ਆ ਵੀ ਚੱਲ ਆਪਾਂ ਵੀ ਨਾਲੇ ਤਾਂ ਆਪਣਾ ਬਿਜ਼ਨਸ ਹੋ ਜੂ ਇੱਕ, ਮਤਲਬ ਦੁੱਧ ਪਾ ਕੇ ਵੀ ਨਾਲੇ ਚੱਲ ਘਰੇ ਸਰੇ ਸਰੀ ਜਾਊਗਾ, ਨਾਲੇ ਦੁੱਧ ਪਾ ਕੇ ਆਪਣੇ ਘਰ ਦਾ ਗੁਜ਼ਾਰਾ ਹੋਈ ਜਾਊਗਾ, ਮਤਲਬ ਖਰਚਾ ਨਿਕਲੀ ਜਾਊਗਾ ਜੀ। ਹੁਣ ਆਪਾਂ ਤੂੜੀ ਪਾਉਣ ਵਾਸਤੇ ਛੱਤ ਦਾ ਡੂੰਘਾ ਕਰ ਰਹੇ ਹਾਂ, ਕੱਲ੍ਹ ਦਾ ਲੱਗੇ ਆ। ਕੱਲ੍ਹ ਮੈਂ ਤੁਹਾਡੇ ਨਾਲ ਬਲੌਗ ਨਹੀਂ ਬਣਾ ਸਕੀ ਕਿਉਂਕਿ ਕੱਲ੍ਹ ਬਾਹਲੀ ਹਨੇਰੀ ਸੀਗੀ, ਮੌਸਮ ਖਰਾਬ ਸੀ, ਸਾਰਾ ਖਲਾਰਾ ਪਿਆ ਸੀ। ਇਗਨੋਰ ਕਰਿਓ ਜੀ, ਅੱਜ ਵੀ ਖਲਾਰਾ ਤਾਂ ਬਹੁਤ ਪਿਆ, ਬਹੁਤ ਮੈਸੀ ਮੈਸੀ ਹੋ ਰਿਹਾ ਸਾਰਾ ਕੁਛ। ਪਰ ਹੁਣ ਆਪਾਂ ਪਹਿਲਾਂ ਉਹਨਾਂ ਨੂੰ ਚਾਹ ਬਣਾ ਕੇ ਦੇ ਦਈਏ, ਫੇਰ ਹੀ ਪੋਚਾ ਲਾਵਾਂਗੇ। ਝਾੜੂ ਸਵੇਰੇ ਲਾਤਾ ਸੀਗਾ। ਚਲੋ ਜੀ, ਹੁਣ ਆਪਾਂ ਬਣਾਉਣੇ ਆ ਚਾਹ। ਪਹਿਲਾਂ ਤੁਹਾਨੂੰ ਪਤਾ ਹੁਣ ਹਨਾ ਬੱਚਿਆਂ ਨੂੰ ਸਕੂਲ ਭੇਜਣਾ ਸਵੇਰੇ, ਬਹੁਤ ਸਾਰੇ ਕੰਮ ਹੋ ਜਾਂਦੇ ਨੇਗੇ ਹਨਾ। ਤੇ ਚਲੋ ਜੀ, ਹੁਣ ਮੈਂ ਬਣਾਉਣੀ ਹੈਗੀ ਚਾਹ। ਲਓ ਜੀ, ਹੁਣ ਆਪਾਂ ਧਰ ਰਹੇ ਹਾਂ ਚਾਹ ਗਿਆਰਾਂ ਵਾਲੀ। ਉਹਦਾ ਵੈਸੇ ਅਸੀਂ ਬਣਾਉਂਦੇ ਨਹੀਂ ਹੁੰਦੇ ਹੁਣ ਗਰਮੀ 'ਚ ਜੀ ਗਿਆਰਾਂ ਵਾਲੀ, ਸਰਦੀਆਂ 'ਚ ਬਣਾ ਲੈਂਦੇ ਆ। ਚੱਲ ਫਿਰ ਹੁਣ ਜਿਹੜੇ ਕੰਮ ਕਰਦੇ ਆ ਬੰਦੇ ਉਹ ਤਾਂ ਪੀਂਦੀ ਨੇ ਜੀ। ਹੁਣ ਆਪਾਂ ਚਾਹ 'ਚ ਪਾਤਾ ਗੁੜ। ਖੰਡ ਆਪਾਂ ਬਹੁਤ ਘੱਟ ਪੀਂਦੇ ਆ ਜੀ, ਘੱਟ ਪਾਉਂਦੇ ਆ ਖੰਡ ਤੇ ਗੁੜ ਆਪਾਂ ਜ਼ਿਆਦਾ ਪਾਉਂਦੇ ਆ। ਦੇਖ ਲਓ, ਇੱਕ ਲੱਡੂ ਸੀ, ਮੈਂ ਅੱਧਾ ਲੱਡੂ ਗੁੜ ਦਾ ਪਾਤਾ। ਖੰਡ ਬਸ ਊਂ ਪਾ ਲੈਣੇ ਆ ਥੋੜੀ ਜਿਹੀ ਵਿੱਚ, ਵੀ ਕੱਲੀ ਗੁੜ ਦੀ ਚਾਹ ਸਾਡੇ ਪਾੜੇ ਜਾਂਦੀ ਹੈ, ਥੋੜੀ ਜਿਹੀ ਖੰਡ ਪਾਉਣੀ ਪੈਂਦੀ ਹੈਗੀ ਵਿੱਚ। ਤੇ ਆਪਾਂ ਪਾਤੀ ਚਾਹ ਪੱਤੀ ਜੀ। ਹੁਣ ਆਪਾਂ ਦਿੰਦੇ ਆ ਢੱਕ ਤੇ ਹੁਣ ਆਪਾਂ ਉੱਧਰ ਦੇਖ ਕੇ ਆਉਣੇ ਆ, ਬਾਬੇ ਹੁਣਾਂ ਕੋਲ ਜਾਂਦੇ ਆ ਵੀ ਕਿੰਨੀ ਕੁ ਮਿੱਟੀ ਕੱਢਤੀ। ਕੱਲ ਤਾਂ ਵਿਚਾਰਿਆਂ ਨੇ ਬਹੁਤ ਕੱਢੀ, ਅੱਜ ਤਾਂ ਹਲੇ ਮੌਸਮ ਵੀ ਬੱਦਲਵਾਈ ਹੋ ਰਹੀ ਆ, ਕੱਲ ਹਨੇਰੀ ਵੀ ਸੀਗੀ ਨਾਲੇ। ਲੈ ਚਾਚਾ, ਅੱਜ
ਲੈ ਗੱਲ ਮੈਂ ਕਹਾਂ।
ਹਾਂ ਭਾਈ।
ਤਾਂ ਮੌਸਮ ਠੰਡਾ ਹੈ ਨਾ।
ਹਾਂ ਭਾਈ, ਠੰਡਾ ਅੱਜ ਤਾਂ ਮੌਸਮ।
ਹੋਰ ਚੱਲ ਸਿੱਟ ਸਿੱਟ ਦਿਓ ਥੋੜੀ ਥੋੜੀ
ਸਾਈਕਲ
ਲੈ ਸਿਰ ਦੇ ਭਾਈ, ਸਿਰ ਦੇ ਸਿਰ ਦੇ।
ਆ ਗਈ ਆ।
ਸਾਈਕਲ ਦੀ ਪੈਂਚਰ ਦਾ।
ਇੱਕ ਭਾਈ ਮੇਰਾ ਸਾਈਕਲ ਪੈਂਚਰ ਹੋ ਗਿਆ ਅੱਜ।
ਅੱਛਾ, ਕੀ ਗੱਲ ਹੋ ਗਈ ਸੀ? ਹਾਂ, ਤੁਸੀਂ ਕਹੀ ਜਾਂਦੇ ਸੀ ਸਵੇਰੇ ਆਉਂਦੇ ਬਾਬਾ।
ਪਟਾਕਾ ਮਾਰ ਗਿਆ ਭਾਈ।
ਅੱਜ
ਅੱਛਾ, ਲੈ ਕੀ ਕਰੋ ਹਨਾ ਵਿਚਾਰੇ, ਦੇਖ ਲਾ।
ਹੋਰ।
ਅੱਜ ਤਾਂ ਦੋ ਘੰਟੇ ਲੇਟ ਆਏ ਹੋ।
ਦੋ ਘੰਟੇ ਲੇਟ ਆਏ ਆ ਭਾਈ।
ਅੱਛਾ, ਪਹਿਲਾਂ ਸਾਈਕਲ ਤੇ ਟੂਬ ਪਵਾਉਣ ਲੱਗ ਗਏ ਸੀ।
ਹਾਂ ਤਾਂ
ਲੈ ਕੀ ਕਰੇ ਹਨਾ ਵਿਚਾਰਾ।
ਉਹ ਜਿਹੜੀ ਦਿਹਾੜੀ ਕਮਾਈ ਸੀ ਭਾਈ, ਉਹ ਮੇਰੇ ਤੇ ਲੱਗ ਗਈ।
ਹਾਂਜੀ, ਆ ਦੇਖ ਲਓ, ਹਰ ਇੱਕ ਨੂੰ ਢਿੱਡ ਵਾਸਤੇ ਕੰਮ ਕਰਨਾ ਪੈਂਦਾ ਜੀ। ਆ ਵਿਚਾਰੇ ਬਜ਼ੁਰਗ ਹਨਾ, ਇਹ ਵੀ ਆਪਦੇ ਪੇਟ ਵਾਸਤੇ ਦਿਹਾੜੀ ਕਰ ਰਹੇ ਨੇਗੇ। ਢਿੱਡ ਲੱਗਿਆ ਬਾਬਾ ਹਨਾ, ਢਿੱਡ ਵਾਸਤੇ ਹੀ ਕਰਨਾ ਪੈਂਦਾਗਾ।
ਉਹੀ ਮੇਰੀ ਦਿਹਾੜੀ ਲੱਗ ਗਈ। ਹਾਂ ਹੋਰ ਭਾਈ,
ਦੇਖ ਲੈ ਵਿਚਾਰਾ ਕੱਲ ਚਾਰ ਪੰਜ ਸੌ ਰੁਪਈਆ ਲੈ ਕੇ ਗਿਆ ਸੀ ਜਿਹੜਾ, ਉਹੀ ਸਾਈਕਲ ਤੇ ਲੱਗ ਗਿਆ ਵਿਚਾਰੇ ਦਾ।
ਉਹੀ ਭਾਈ ਲੱਗ ਗਿਆ ਅੱਜ।
ਕੀ ਕਰੀਏ ਹਨਾ, ਚਲ ਫਿਰ ਕੰਮ ਤਾਂ ਕਰਨਾ ਹੀ ਪੈਂਦਾਗਾ। ਆਹ ਦੇਖ ਲਓ ਜੀ, ਅਸੀਂ ਇੱਧਰ ਸਾਰਾ ਆਹ
ਨਾ ਨਾਸ਼ਤਾ ਖਾ ਗਿਆ ਭਾਈ।
ਅੱਠ ਅੱਠ ਵਜੇ ਆਉਂਦੇ ਆਉਂਦੇ ਤੇ ਆਏ ਨੇ ਦਸ, ਪੌਣੇ
ਹੈ।
ਹਾਂ,
ਦਸ ਵਜੇ।
ਹੋਰ ਫਿਰ ਕੀ ਕਰਨ ਵਿਚਾਰੇ, ਮਜ਼ਦੂਰੀ ਆ, ਕਰਨਾ ਪੈਂਦਾ ਚਾਚਾ ਪੇਟ ਵਾਸਤੇ, ਢਿੱਡ ਲੱਗਿਆ।
ਇਹ ਮਜ਼ਦੂਰੀ ਆ ਭਾਈ। ਹਾਂ, ਕਰ ਕਰਨਾ ਪੈਂਦਾ ਭਾਈ।
ਜੇ ਕੰਮ ਨਾ ਕਰੋਗੇ ਫਿਰ ਖਾਓਗੇ ਕੀ ਹਨਾ।
ਹਾਂ, ਸਾਨੂੰ ਕਦੋਂ ਦਿੰਦੇ ਸੀ ਤੁਸੀਂ ਦਿਹਾੜੀ ਜੇ
ਹਾਂ ਹੋਰ
ਨਾ ਪੈਂਚਰ ਹੁੰਦਾ ਭਾਈ ਸਾਈਕਲ, ਅਸੀਂ ਅੱਠ ਵਜੇ ਦੇ ਨਾਲ ਆ ਜਾਂਦੇ।
ਨਾ ਆਵੇ?
ਚਲ ਕੋਈ ਨਾ ਬਾਬਾ, ਲੇਟ ਆ ਗਏ ਫੇਰ ਕੀ ਆ, ਹੋਰ ਕੀ ਆ। ਆ ਦੇਖੋ ਜੀ, ਬਾਬੇ ਹੋਣੀ ਵਿਚਾਰੇ ਮਿੱਟੀ ਪਾ ਪਾ ਕੇ ਸਿੱਟੀ ਜਾਂਦੇ ਨੇ, ਕੱਲ ਵੀ ਸਾਰਾ ਦਿਨ ਲਾ।
ਲਿਆ ਬਾਬੇ, ਮੈਨੂੰ ਫੜਾ ਉਰੇ, ਮੈਂ ਪਾਵਾਂ ਤੇ ਤੂੰ ਚੱਕ।
ਚੱਲ ਤੂੰ ਲੱਗ ਜਾ ਨਾਲ, ਫਿਰ ਥੋੜੀ ਮੋਟੀ ਹੈਲਪ ਹੋ ਜੂ।
ਮੈਂ ਤੇਰੀ ਮਿਹਨਤ ਕਰਾਉਣਾ ਮਾੜੀ ਮੋਟੀ ਗੱਲ।
ਕਰਾ ਹੈਲਪ।
ਕਰਾ ਕਰਾ
ਲੈ ਚੱਕ।
ਹੋਰ
ਲਚਕਾਓ। ਸੱਤਰ ਸਾਲਾਂ ਦੇ ਬੁੜੇ ਫਿਰਦੇ ਲੱਕੜ ਚੱਲ।
ਹਾਂਜੀ, ਹੁਣ ਮਿੱਟੀ ਇਹ ਵੀ
ਲੈ ਲੈ ਤੇਰੀ।
ਹੋਰ ਸੱਤਰ ਸੱਤਰ ਸਾਲਾਂ ਦੇ।
ਹੋਰ ਫਿਰ ਕੀ ਕਰੀਏ ਬਾਬਾ,
ਟਾਈਮ ਨਹੀਂ ਪਾਸ ਹੁੰਦਾ ਭਾਈ।
ਟਾਈਮ ਨਹੀਂ ਪਾਸ ਹੁੰਦਾ, ਉਹੀ ਤਾਂ ਗੱਲ ਐ।
ਥੱਲੇ ਥੱਲੇ ਥੱਲੇ।
ਟਾਈਮ ਤਾਂ ਐ ਆ ਫਿਰ ਤੈਨੂੰ ਪਤਾ।
ਸਾਰੀਆਂ ਗੱਲਾਂ ਢਿੱਡ ਦੀਆਂ ਨੇ, ਜੇ ਢਿੱਡ ਨਾ ਲੱਗਿਆ ਹੋਵੇ ਫੇਰ ਕਾਹਨੂੰ ਆ ਹਨਾ, ਫੇਰ ਕਾਹਦੀ ਲੋੜ ਆ, ਢਿੱਡ ਤਾਂ ਖਾਣ ਨੂੰ ਮੰਗਦਾ ਹੀ ਆ।
ਫਿਰ ਲੋੜ ਹੀ ਨਹੀਂ ਭਾਈ ਇੰਨਾ ਮੱਥਾ ਮਾਰ।
ਹਾਂਜੀ ਦੋਸਤੋ, ਆਪਾਂ ਇਹ ਡੂੰਘਾ ਕਰਦੇ ਆਂ ਜੀ, ਜਿਹੜੀ ਤੂੜੀ ਆਪਣੀ ਇਹ ਚ ਵੱਧ ਪੈ ਜੇ। ਆਪਾਂ ਇਹਦੇ ਵਿੱਚ ਘੱਟੋ ਘੱਟ ਪਾਉਣੀਆਂ ਅੱਠ ਟਰਾਲੀਆਂ ਜਾਂ ਦਸ ਪਾਉਣੀਆਂ ਜੀ।
ਹੋਰ ਟਰਾਲੀ ਵੱਧ ਪੈ ਜੇ।
ਆਪਣੀਆਂ ਇਹ ਛੇ ਟਰਾਲੀਆਂ ਪੈ ਜਾਣ ਤਾਂ ਬਹੁਤ ਵਧੀਆ ਗੱਲ ਆ।
ਆਹ ਦੇਖੋ ਜੀ, ਇੱਧਰ ਆਪਾਂ ਐਂ ਬੰਦ ਕਰਤਾ ਸਾਰਾ, ਜਿਹੜਾ ਤੁਹਾਨੂੰ ਉਹਦੇ ਦਿਖਾਇਆ ਸੀ ਸਾਰਾ ਧੁਰ ਤੋਂ ਲੈ ਕੇ ਇੱਥੇ ਤੱਕ। ਆਹ ਦੇਖੋ, ਆਪਾਂ ਸਾਰਾ ਐਂ ਕਰਤਾ ਇਹ। ਹੁਣ ਇੱਧਰੋਂ ਆਪਾਂ ਨਾਲ ਨਾਲ ਮਿੱਟੀ ਪੱਟ ਰਹੇ ਹਾਂ। ਪਹਿਲਾਂ ਤਾਂ ਅਸੀਂ ਉਹੀ ਗੱਲ ਕੰਮ ਜੱਟਾਂ ਦਾ ਦਿਮਾਗ ਕਹਿੰਦੇ ਪਾਗਲ ਹੀ ਹੁੰਦਾਗਾ ਹਨਾ।
ਪਹਿਲਾਂ ਤਾਂ ਭਾਈ ਇਹ ਭਰਿਆ ਸੀ,
ਹਾਂ ਬਾ ਚਾਚਾ ਪਹਿਲਾਂ ਤਾਂ ਭਰਿਆ, ਕੱਲ ਵੀ ਮੈਂ ਆਹੀ ਗੱਲਾਂ ਕਰੀ ਜਾਂਦੀ ਸੀ, ਮੈਂ ਕਿਹਾ ਚਾਚਾ ਵਿਚਾਰਾ ਪਹਿਲਾਂ ਤਾਂ ਇਹਨੂੰ ਪੱਧਰ ਕਰਕੇ ਗਿਆ, ਤਿੰਨ ਚਾਰ ਟਰਾਲੀਆਂ ਸਿੱਟੀਆਂ ਮਿੱਟੀ ਮਿੱਟੀ ਦੀਆਂ,
ਪਹਿਲਾਂ ਤਾਂ ਭਰਿਆ ਇਹ। ਹੁਣ ਭਾਈ ਉਹੀ ਮਿੱਟੀ ਸਿਰ ਉੱਤੋਂ ਦੀ ਫੇਰ ਜਾਂਦੀ ਹੈ,
ਤੇ ਹੁਣ ਉਹਨੇ ਦੁਬਾਰਾ
ਅੱਜ ਹੁਣ ਅੱਜ ਹੁਣ ਕੱਢ ਕੇ ਜਾਂਦਾ।
ਆਏ ਹਾਏ, ਸਾਲ ਨੂੰ ਫੇਰ ਆਪਾਂ ਇੱਥੇ ਅੰਦਰ ਹੀ ਸੁੱਟਣੀ ਹੈ।
ਉਹੀ ਮਿੱਟੀ ਫੇਰ ਸਿਰ ਉੱਤੋਂ ਦੀ ਜਾਂਦੀ ਹੈ।
ਹਾਂ ਕੀ ਕਰੀਏ ਫਿਰ, ਹੁਣ ਆਏ ਆਗਾ ਜਵਾਕਾਂ ਵਾਲਾ ਘਰ ਹੈਗਾ ਵੀ ਦੁੱਧ ਬਿਨਾਂ ਵੀ ਨਹੀਂ ਸਰਦਾ। ਫਿਰ ਹੋਰ ਕੋਈ ਹੁਣ ਜੱਟ ਜ਼ਿਮੀਂਦਾਰ ਕੋਈ ਬਿਜ਼ਨਸ ਨਹੀਂ ਤੋਰ ਸਕਦਾ, ਕੀ ਤੋਰੇ ਬਸ।
ਗਾਹਾਂ ਨੂੰ ਫੇਰ ਤਾਂ ਇੱਥੇ ਹੀ ਸੁੱਟਾਂਗੇ ਆਪਾਂ ਦੁਬਾਰੇ।
ਹਰ ਤਰ੍ਹਾਂ
ਹਾਂ।
ਬਾਬਾ ਪਸ਼ੂਆਂ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ, ਜਾਂ ਖੇਤੀ ਆ ਜਾਂ ਪਸ਼ੂ ਆ। ਹੁਣੇ ਆ ਦੇਖੋ, ਬੈਕ ਕੈਮਰਾ ਕਰਿਆ, ਆ ਦੇਖੋ ਅੱਜ ਇੱਥੇ ਸਿੱਟਣ ਲੱਗ ਗਏ, ਪਹਿਲਾਂ ਇੱਥੇ ਸਿੱਟੀ ਸੀਗੀ। ਮੌਸਮ ਆ ਜਿਹੜਾ ਅੱਜ, ਮੌਸਮ ਆ ਜੀ ਆ ਦੇਖ ਤੁਹਾਨੂੰ ਦਿਖੀ ਜਾਂਦਾ, ਬੱਦਲਵਾਈ ਹੈਗੀ ਅੱਜ।
ਤੇ ਚਲੋ ਠੀਕ ਆ, ਮੌਸਮ ਬਾਹਲੀ ਧੁੱਪ ਨਹੀਂ, ਕੱਲ ਵਾਲੀ ਧੁੱਪ ਸੀ, ਰਾਤ ਇੰਨੀ ਨੇਰ ਖਾਨਾ ਆਇਆ ਪੁੱਛੋ ਹੀ ਨਾ ਬਸ। ਇੱਕ ਖੇਤਾਂ ਕਰਕੇ ਬਾਹਲਾ ਲੱਗਦਾ ਹੈਗਾ, ਤੂੜੀ ਤਾੜੀ ਸਾਰਾ ਉੱਡ ਕੇ ਕਰਾ ਸਾਰਾ ਘਰੇ ਪੈ ਜਾਂਦਾ ਗਾ, ਭਰ ਜਾਂਦਾ ਸਾਰਾ। ਇੱਕ ਸਾਡੇ ਗੇਟ ਜਾਲੀਆਂ ਵਾਲੇ ਨਹੀਂ ਲੱਗੇ ਹੋਏ ਅੰਦਰ, ਦੂਜੇ ਨੇ ਉਹਨਾਂ ਉੱਪਰ ਬਿਰਲ ਹੈ ਥੱਲੇ, ਉੱਪਰ ਤਾਂ ਚੱਲ ਸਾਰੇ ਬੰਦ ਹੋ ਜਾਂਦੇ ਨੇ, ਸੌਰੀ ਥੱਲੇ ਬਿਰਲ ਹੈ ਵਾਵਾ ਦੋ ਦੋ ਉਂਗਲਾਂ ਦੀ, ਉਹਦੇ ਨਾਲ ਤਾਂ ਨਾ ਜਮਾ ਭਾਵੇਂ ਗੇਟ ਬੰਦ ਨੇ ਤਾਂ ਵੀ ਧੁਰ ਅੰਦਰ ਜਾਂਦਾ ਰੇਤਾ। ਲਿਆਵਾਂ ਚਾਹ ਫੇਰ?
ਹਾਂ ਹਾਂ, ਲਿਆ ਤਾ ਲੋ।
ਕਿਹਨੇ ਪਾਈਆਂ?
ਉਹ
ਆ ਜਾਓ ਚਾਚਾ, ਚਾਹ ਪੀ ਲਓ, ਚਾਹ ਆ ਗਈ।
ਪਾਲਾ ਚਾਹ ਭਾਂਡਾ ਜਾ
ਆ ਗਏ ਭਾਈ, ਆ ਗਏ ਭਾਈ, ਬੱਠਲ ਸਿੱਟੇ ਅੱਗੇ।
ਆ ਜਾਓ ਆ ਜਾਓ, ਬਹਿ ਤਾਂ ਜਾਓ। ਸੱਟਿਓ ਹੈਂ।
ਲੈ ਲਿਆ।
ਉਹ ਸੁਣਾ ਕੋਈ ਗੱਲਬਾਤ।
ਗਰਮੀ ਮਾਰ ਦਿੰਦਾ ਹੈ।
ਹਾਂ ਗਰਮੀ ਰਾਤ ਨਹੀਂ, ਹਾਏ ਜੱਗ ਤੱਤਾ ਹੋ ਰਿਹਾ ਪੂਰਾ।
ਹੋਰ
ਤੂੰ ਵੀ ਕਹਿੰਦਾ ਸੀ ਮੈਂ ਬਣਾਉਂਗਾ, ਚਲਾ ਕੋਈ ਗੱਲ।
ਕੀ ਬਲੌਗ ਚ
ਹੂੰ।
ਇੱਧਰ ਕਰੀ ਬਾਬਾ ਵਾਟੀ ਤੂੰ ਆ ਚੱਕ ਚਾਚਾ ਤੂੰ ਆਪਦੀ ਚਾਹ।
ਬਸ
ਆ ਲੈ ਭਾਈ,
ਕਿੰਨੀ ਕੁ ਪਾਵਾਂ ਦੱਸ ਦੀ।
ਬਸ ਵੀਰੇ।
ਬਸ ਸੋਨੂੰ ਚਾਹ।
ਪਾ ਕੇ ਧਰ ਦੇ ਮੇਰੀ।
ਭਾਈ ਇਹਨਾਂ ਦੀ ਬੱਕਰੀ ਦਾ ਦੁੱਧ ਪੀ ਲਿਆ ਜਿਹਨੂੰ ਉਹ ਆ।
ਕੀ ਹੋ ਗਿਆ?
ਜੇ ਸੈੱਲ ਘਟਣ ਜਿਹਦੇ
ਹੁਣ ਬੱਕਰੀ ਦਾ ਦੁੱਧ,
ਹਾਂ ਸੈੱਲਾਂ ਵਾਸਤੇ ਤਾਂ ਬੱਕਰੀ ਦਾ ਦੁੱਧ ਵਧੀਆ ਵਾ। ਚਲੋ ਪੀਓ ਚਾਹ, ਚੱਕੋ।
ਸਾਡੀ ਬੱਕਰੀ ਤਾਂ ਆਪ ਬਹੁਤ
ਅੱਛਾ ਤੁਹਾਡੇ ਵੀ ਰੱਖੀ ਹੋਈ ਹੈ ਚਾਚਾ ਬੱਕਰੀ?
ਉਹ
ਇਹ ਇੱਕ ਮੌਦੀ ਹੈ।
ਅੱਛਾ ਹਾਂ।
ਉਹ ਆਪਦਾ ਆਪੇ ਚੁੰਗ ਜਾਂਦੀ ਹੈ।
ਰਾਤ ਤਾਂ ਨੇਰੀ ਨੇ ਪੁੱਛਣਾ ਤਪਾ ਲੈ ਬਾਹਲੀ ਅੱਧੀ ਰਾਤ, ਗਰਮੀ ਸੀ ਨਾ ਦਿਨੇ ਤਾਂ ਕਰਕੇ ਪਤਾ ਹੀ ਸੀ। ਨਾਲੇ ਅੱਜ
ਉੱਧਰੋਂ ਰਾਜਾ ਚੜਾ ਲਿਆ ਕਰੋ।
ਹਾਂ
ਹਲੇ ਚਾਚਾ ਤੇਰਾ ਪਿਓ ਵੀ ਜਾਂਦਾ ਹਲੇ?
ਆਹੋ,
ਅੱਛਾ ਕੀ ਕਹਿੰਦਾ ਸੀ ਕਿ ਤੂੰ ਕਹਿੰਦਾ ਬੈਠਾਂ ਵਾਲੀਆਂ?
ਮੈਂ ਕਿ ਦਿਖਾਈ ਤਾਂ ਇਸ ਮਾੜਾ ਜਿਹਾ।
ਕਹਿੰਦਾ ਦੋ ਮਾਰੂ ਖੁੰਡੇ, ਕਹਿੰਦਾ ਮੈਂ।
ਹਾਂ, ਹੁਣ ਸਹੀ ਆ, ਹੁਣ ਚੋਲੀ ਚੱਲ ਲੈ ਮੇਰੀ ਚਾਹ ਲਿਆ ਵੇ।
ਅੱਛਾ
ਕਹਿੰਦਾ ਤੂੰ
ਆ
ਉਹ ਕਹਿੰਦਾ ਮਾਰਿਆ ਧੱਕਾ, ਕਹਿੰਦੀ ਕਿੱਥੇ ਜਾ ਕੇ ਡਿੱਗੇਗਾ।
ਥੱਲੇ ਸਿਰ ਤੂੰ
ਕਾਹਤੋਂ ਕਹਿੰਦਾ ਸੀ, ਕਹਿੰਦਾ ਕਾਹਤੋਂ ਸੀ?
ਬਹੂ ਕਹਿੰਦੀ, ਬਹੂ ਕਹਿੰਦੀ।
ਆਹੋ, ਹਾਂ,
ਇੱਕ ਤਾਂ ਆਏ ਆ ਵੀ ਬੁੜਿਆਂ ਤੋਂ ਵੀ ਰੋਟੀ ਨਹੀਂ ਖਾਧੀ ਜਾਂਦੀ ਵੀ।
ਰੋਟੀ ਨਹੀਂ ਖਾਧੀ ਜਾਂਦੀ।
ਖਾਧੀ ਨਹੀਂ ਜਾਂਦੀ।
ਹਾਂ ਵੀ ਦੱਸ ਤੁਸੀਂ ਕੀ ਲੈਣਾ, ਕੋਈ ਕਿਤੇ ਆਵੇ ਕਿਤੇ ਜਾਵੇ, ਤੁਸੀਂ ਆਪਦੀ ਭੋਗ ਲਈ ਹੁਣ ਹਨਾ, ਵੀ ਤੁਸੀਂ ਤੁਹਾਨੂੰ ਦੋ ਰੋਟੀਆਂ ਮਿਲੀ ਜਾਂਦੀਆਂ ਨੇ ਵਧੀਆ, ਤੁਸੀਂ ਬਹਿ ਕੇ ਖਾ ਲਓ ਵੀ ਚੰਗੀ ਸੇਵਾ ਤੁਹਾਡੀ।
ਹਾਂ,
ਉਹ ਦੇਖਣ ਤਾਂ ਉਹ ਜਵਾਕਾਂ ਨੂੰ ਗਏ ਸੀ ਭਾਈ,
ਸੇਵਾ ਕਰਾਈ ਦੀ ਉਹਨਾਂ ਦੀ।
ਅੱਛਾ ਕੁੜੀ ਕਹਿੰਦਾ ਮਿਰਚਾਂ ਤੋੜਨ
ਜਵਾਕ ਗਏ ਸੀ ਖੇ।
ਉਹ
ਗਈ ਸੀ।
ਹਾਂ, ਮਿਰਚਾਂ ਤੋਂ
ਮਿਰਚਾਂ ਤੋੜਨ ਗਈ ਸੀ,
ਅੱਛਾ ਫਿਰ ਚੱਲ ਅਗਲੇ ਨੇ ਜਵਾਕਾਂ ਨੂੰ ਹੁਣ ਦੇਖਣੀ ਆ,
ਦੇਖਣਾ ਹੀ ਹੈ।
ਕਵੇਲਾ ਹੋ ਗਿਆ।
ਕਵੇਲਾ ਹੋ ਗਿਆ। ਹਾਂ ਆਈ।
ਮੁੰਡਾ ਕੰਮ ਤੇ ਗਿਆ ਸੀ, ਮੁੰਡਾ ਨਹੀਂ ਸੀ ਆਇਆ।
ਅੱਛਾ
ਹਾਂ, ਭਾਵੇਂ ਇੰਨੇ ਗੇੜੇ ਮਾਰੇ ਗਲੀ 'ਚ, ਮੈਂ ਦੋ ਮਾਰੂ ਖੁੰਡੇ।
ਅੱਛਾ ਫੇਰ?
ਉਹ ਕਹਿੰਦੀ
ਕਿਹਦੇ ਕਣੀ ਬੈਠਾ ਹੋਣਾ?
ਉਹ ਸਾਂਝਾ ਹੀ ਹੈਗਾ।
ਹੁਣ ਤਾਂ ਝੱਖੜ ਕੇ ਆ।
ਅੱਛਾ ਤੇਰਾ ਭਰਾ, ਤੇਰੇ ਭਰਾ ਕੀ ਚਾਚਾ?
ਪਹਿਲਾਂ ਹਾਂ ਹਾਂ,
ਝੱਖੜੇ ਦਾ ਭਰਾ ਹੀ ਆ।
ਅੱਛਾ
ਪਹਿਲਾਂ ਪਹਿਲਾਂ ਸਾਡੇ ਕਿੰਨੀ ਸੀ।
ਇੱਕ ਪਾਲਾ ਤੇਰਾ ਭਰਾ, ਇੱਕ ਪਾਲਾ, ਇੱਕ ਝੱਖੜ
ਹੁਣ ਝੱਖੜ ਕਣੀ
ਹਾਂ,
ਤੇ ਹੋਰ
ਇੱਕ ਬਠਿੰਡੇ ਆ।
ਵਿਸਾਖਾ ਹੈ।
ਅੱਛਾ।
ਉਹ ਤਾਂ ਇੱਥੇ ਹੀ ਆ।
ਹਾਂ,
ਹਾਂ
ਹਾਂ, ਉਹ ਇਹਨਾਂ ਨਾਲ ਸੀ ਸੀ।
ਹਾਂ, ਇਹਨਾਂ ਨੂੰ ਨਹੀਂ ਹੁੰਦਾ।
ਇੱਕ ਬਠਿੰਡੇ ਆ, ਇੱਕ ਤਲਵੰਡੀ ਆ।
ਅੱਛਾ, ਇੱਕ ਤਲਵੰਡੀ ਆ, ਉਹ ਤਲਵੰਡੀ ਵਾਲਾ ਤਾਂ ਦੇਖਿਆ।
ਹਾਂ,
ਚਾਹ ਦੇਖੋ ਕਿਵੇਂ ਬਣੀ ਹੈ, ਸਵਾਦ ਬਣੀ।
ਤਲਵੰਡੀ ਵਾਲੇ ਨੇ ਕਰਿਆ ਕੰਮ।
ਚਾਹ ਤਾਂ ਘੈਂਟ ਹੈ। ਟਰਾਲੀ ਦਾ ਤਾਂ ਕੈਪ ਕੈਪ ਟਰਾਲੀਆਂ ਪੈ ਜਾਣਗੀਆਂ ਹੁਣ ਤੁਹਾਡੀ ਅੰਗ ਚਾਹ ਹੁਣ ਕੱਢ ਕੇ ਮਿੱਟੀ ਆਪਾਂ ਸਾਰੀ।
ਅੱਠ ਪੈ ਜਾਣਗੀਆਂ।
ਪੈ ਜਾਣੀ,
ਪੈ ਸਕਦੀਆਂ ਨੇ ਲੱਗ।
ਦੋ ਤਾਂ ਹੁਣ ਤੈਨੂੰ ਲੱਤ ਨੂੰ ਤਾਂ
ਭਰਾਵਾ ਜੇ ਤਾਂ ਕੋਈ ਲੜਨ ਵਾਲਾ ਹੋਇਆ
ਪੈ ਜਾਣੀ,
ਹਾਂ,
ਮੈਂ ਆਪ ਲੱਗੂ ਨਾਲ।
ਪੈ ਜਾਣੀ।
ਫਿਰ ਤਾਂ ਅੱਠ ਵੀ ਪੈ ਜਾਣਗੀਆਂ।
ਆ ਤੁਸੀਂ ਲੱਗ ਜਾਓਗੇ ਬਾਬਾ?
ਲੱਗ ਜਾਣਾ।
ਹਾਂ, ਇਹ ਲੱਗ ਜੂ ਬਾਬਾ।
ਬਸ ਠੀਕ ਆ।
ਇਹ ਤਾਂ ਸਭ ਸੜ ਸੜ ਭੱਜ ਜਾਣਗੇ, ਪਰ ਇਹ ਨਹੀਂ ਭੱਜਦੇ।
ਕਾਹਤੋਂ ਕਿ
ਓਏ ਇੱਥੇ ਇੰਨੀ ਗਰਮੀ ਨਹੀਂ ਆਉਂਦੀ।
ਇਹ ਤਾਂ ਨਾ ਨਾ ਨਾ, ਇਹ ਤਾਂ ਤੂੜੀ ਬਾਹਲੀ ਤੂੜੀ ਪਾਉਂਦਾ।
ਭਾਈ ਦਾ ਵੀ ਛੱਡ ਕੇ? ਹਾਂ, ਅੱਛਾ।
ਮੈਨੂੰ ਤਾਂ ਬਾਹਲੇ ਸਾਲ ਹੋ ਗਏ ਇਹਦੇ ਨਾਲ।
ਪਿਛਲੀ ਵਾਰ ਸਾਡੇ ਕੀ ਕਰੇ ਨਾ, ਹੁਣ ਤਾਂ ਦੋ ਸਾਲ ਹੋ ਗਏ ਵੀ ਪਸ਼ੂ ਰੱਖੇ ਨਹੀਂ, ਤਿੰਨ ਸਾਲ ਹੋ ਗਏ ਹਨਾ। ਜਦੋਂ ਪਹਿਲਾਂ ਅਸੀਂ ਗਾਈਆਂ ਦੀਆਂ ਲਿਆਂਦੀਆਂ ਨੇ, ਚੱਲ ਉਹ ਤਾਂ ਹੁਣ ਕਿਸਮਤ ਦੇ ਆ ਘਾਟੇ ਵਾਧੇ ਵੀ ਉਹ ਹੋ ਗਿਆ ਹਨਾ,
ਆ ਲੈ।
ਹਾਂ,
ਵੀ ਚੱਲ ਐਵੇਂ ਵਾਂਗੂ ਇੱਕ ਪੰਤਾਲੀ ਦੀ ਲਿਆਂਦੀ, ਇੱਕ ਪੈਂਤੀ ਦੀ, ਐਵੇਂ ਵਾਂਗੂ ਫੜਾਈਆਂ। ਇਹ ਐਵੇਂ ਲੱਗਦਾ ਜਿਹੜੇ ਹੁਣ ਆਹ ਵਿਚਾਲੇ ਜਿਹੇ ਵਾਲੇ ਹੁੰਦੇ ਆ ਨਾ ਆਪਾਂ ਚਾਚਾ,
ਹੁਣ ਆਏਂ ਆਦਾ ਯਾਰ, ਇੱਕ ਤਾਂ ਹੁਣ
ਹੂੰ।
ਇਹਨਾਂ ਨੂੰ ਇਹੀ ਘਾਟੇ ਮਾਰ ਜਾਂਦੇ ਨੇ।
ਤੈਨੂੰ ਪਤਾ ਕੁੜੀਆਂ ਵੱਡੀਆਂ ਹੋ ਗਈਆਂ, ਕੁੜੀਆਂ ਹੁਣ ਮਟਿਆਰਾਂ ਹੋ ਗਈਆਂ।
ਮਾਰ
ਹੋਰ ਚੱਲ ਜਵਾਕ
ਜੇ ਹੁਣ ਉਹਨਾਂ ਨੂੰ ਕੰਮ ਧੰਦੇ ਨਾ ਲਾਵਾਂਗੇ, ਜਵਾਕ ਵੱਡਾ ਹੋ ਕੇ ਕਿੱਥੇ ਲੱਗੂ ਕੰਮ?
ਨਹੀਂ ਲੱਗ।
ਨਾ
ਹੁਣ
ਕੰਮ ਤਾਂ ਸਾਰੇ ਸਿਖਾਉ।
ਭਰਾਵਾ।
ਜੇ ਪਸ਼ੂ ਰੱਖਿਆ ਕਰਾਂਗੇ ਨਾ ਤਾਂ ਕੰਮ ਸਿੱਖਣਗੀਆਂ ਸਾਰੇ, ਨੀਰਾ ਚਾਰਾ ਪਾਉਣ ਸਿੱਖਣਗੀਆਂ, ਪਾਣੀ ਧਾਣੀ ਪਿਆਉਣ ਸਿੱਖਣਗੀਆਂ,
ਹਾਂ, ਧਾਰਾਂ ਧੂਰਾਂ
ਹੂੰ।
ਫਿਰ ਧਾਰ ਧੱਪਾ ਸਿੱਖਣਗੀਆਂ, ਸਾਰਾ ਕੁਝ।
ਕੀ ਪਤਾ ਕਹੇ ਜਿਹਾ ਟਾਈਮ ਆਉਂਦਾ, ਕਈ ਵਾਰ ਧਾਰਾਂ ਧੂਰਾਂ ਵੀ ਕੱਢਣੀਆਂ ਪੈ ਸਕਦੀਆਂ ਨੇ।
ਸਭ ਕੁਝ ਕਰਨਾ ਪੈਂਦਾ ਭਾਈ,
ਕੰਮ ਤਾਂ ਜਵਾਕਾਂ ਨੂੰ ਸਾਰੇ ਹੀ ਸਿਖਾਉਣੇ ਚਾਹੀਦੇ ਨੇ।
ਕੱਢਣੀਆਂ ਪੈਂਦੀਆਂ ਬਈ, ਕੱਢਣੀਆਂ
ਗਾਹਾਂ
ਕਰਨਾ ਪੈਂਦਾ।
ਪੈਂਦੀਆਂ।
ਆਪਾਂ ਨੂੰ ਅਗਲਾ ਐ ਨਾ ਆਖੇ ਵੀ ਇਹਦੇ ਮਾਂ ਪਿਓ ਨੇ ਕੁਝ ਸਿਖਾਇਆ ਨਹੀਂ।
ਸਿਖਾਇਆ ਨਹੀਂ।
ਸਿਖਾਇਆ ਨਹੀਂ। ਹਾਂ,
ਠੀਕ ਹੈ ਕਿ ਨਹੀਂ?
ਹਾਂ,
ਤਾਂ ਕਰਕੇ ਆਪਾਂ ਹੂੜਾ ਤੱਕਿਆ ਇਹ ਮਾਂ ਤਾਂ ਨਾਲ ਕੰਮ ਕਰੀ ਚੱਲਾਂਗੇ, ਵਿਹਲੇ ਮੰਜੇ ਤੋੜਦੇ ਆ, ਨਾਲੇ ਆਪਦਾ ਵੀਡੀਓ ਵਾਲਾ ਕੰਮ ਹੋਰ ਚੱਲੀ ਚੱਲੂ ਵੱਧ ਜੂ, ਨਾਲੇ ਘਰੇ ਘਰੇ ਦੇ ਘਰੇ।
ਪਿਛਲੀ ਵਾਰ ਨਾਲੇ ਨਾ ਪਿਛਲੀ ਵਾਰ ਵੀ ਕੀ ਹੋਇਆ ਸੀਗਾ, ਇੱਥੇ ਤੂੜੀ ਪਵਾਈ ਹੈ ਜਦੋਂ, ਉਦੋਂ ਤਿੰਨ ਸਾਲ ਮੈਨੂੰ ਲੱਗਦਾ ਪਾਣੀ ਵਾਲਾ ਛੜਕਦਾ ਹਨਾ, ਤੇ ਗਲ ਗਲਣ ਲੱਗ ਗਈ ਸੀ।
ਬਾਹਲਾ ਵੀ ਨਹੀਂ ਪਾਣੀ
ਪਾਣੀ ਬਾਹਲਾ ਸੀ
ਦੇ ਬਾਲਟੀ ਪਾਣੀ ਦੀ, ਲੈ ਬਾਲਟੀ ਪਾਣੀ ਦੀ।
ਕੰਮ ਕਰਦਾ ਭਾਈ। ਨਹੀਂ, ਇੰਨਾ ਪਾਣੀ ਵੀ ਨਹੀਂ ਕੰਮ ਕਰਦਾ।
ਪਤਾ ਨਹੀਂ ਕੌਣ ਸੀ ਉਹ ਸੀ, ਮੰਡੀਰ ਜੀ ਲਿਆਂਦੀ ਸੀ ਤਿੰਨ ਚਾਰ, ਉਹਨਾਂ ਦਾ ਸੀਗਾ ਇੱਕ ਤਾਂ ਮੈਨੂੰ ਲੱਗਦਾ ਗੋਪੀ ਸੀਗਾ ਸ਼ਾਇਦ, ਦੋ ਤਿੰਨ ਹੋਰ ਸੀ। ਹਾਂ ਹਾਂ, ਇੱਕ ਪਤਾ ਨਹੀਂ ਹੋਰ ਕੌਣ ਸੀ।
ਹਾਂ, ਗੋਪੀ ਸੀਗਾ।
ਹਾਂਜੀ ਗਾਇਸ, ਤੁਸੀਂ ਦੱਸਿਓ ਵੀ ਪਸ਼ੂ ਰੱਖਣ 'ਚ ਕੋਈ ਫਾਇਦਾ ਹੈਗਾ ਜਾਂ ਨਾ ਹੈਗਾ, ਪਰ ਹੁਣ ਹੋਵੇ ਚਾਹੇ ਨਾ ਹੋਵੇ, ਅਸੀਂ ਤਾਂ ਬਿੱਡ ਲਾ ਲਿਆ।
ਹੂੰ।
ਫਾਇਦਾ ਹੀ ਹੈ ਭਾਈ।
ਫਾਇਦਾ ਹੀ ਆਉਂ ਤਾਂ ਫਿਰ ਹਨਾ, ਜਦੋਂ ਸਰਦਾ ਹੀ ਨਹੀਂ।
ਤੂੜੀ ਤਾਂ ਇੱਥੋਂ ਤੱਕ ਆ ਗਈ ਸੀ, ਉਹ ਇੱਥੋਂ ਤੱਕ ਲਾਈ ਹੈ।
ਹੂੰ।
ਹਾਂ, ਇੱਥੋਂ ਤੱਕ ਫਿਰ ਉਦੋਂ ਤਾਂ ਡੂੰਗਾ ਵੀ ਬਾਹਲਾ ਸੀ, ਆਦੇ ਥੱਲੇ ਤੂੜੀ ਨਿਕਲੀ ਜਾਂਦੀ ਆ ਹੁਣ ਜਦੋਂ ਆਪਾਂ ਪੱਟਦੇ ਆਂਗੇ।
ਤੇ ਡੂੰਘਾ ਉਨਾ ਹੀ ਕਰ ਦੇਂਗੇ ਭਾਈ
ਹੂੰ।
ਹਾਂ
ਡੂੰਘਾ।
ਇੱਕ ਗੱਲ ਹੋਰ ਵੀ ਸੀ ਨਾ, ਅੱਗੇ ਮੂਹਰੇ ਬੰਦ ਨਹੀਂ ਸੀਗਾ ਇਹ, ਅੱਗੇ ਖੁੱਲਾ ਸੀ, ਉਹੀ
ਹਾਂ
ਹੂੰ।
ਖਲਾਰਾ ਸੀ। ਹੁਣ ਮੂਹਰੇ ਬੰਦ ਕਰਾਂਗੇ, ਕੁਛ ਤਾਂ ਫਰਕ ਤਾਂ ਕਰਕੇ।
ਹਮ।
ਨਹੀਂ, ਬਹੁਤ ਪੈ ਜੂ ਤੂੜੀ ਦਾ ਜਰਾ।
ਚੱਲ ਰੱਬ ਸੁੱਖ ਰੱਖੇ, ਗਾਹਾਂ ਨੂੰ ਉਧਰ ਪਾ ਦਾਂਗੇ ਫਿਰ ਹੋਰ ਪਸ਼ੂਆਂ ਵਾਸਤੇ, ਵਧਾਵੇ ਜੇ ਵਾਧਾ ਹੋਇਆ ਹਨਾ।
ਵਧਾਊਗਾ ਪਰਮਾਤਮਾ ਭਾਈ।
ਉਹ ਤਾਂ ਕੇਰਾਂ ਇਹ ਸਲਾਹ ਗਈ ਵੀ ਚੱਲ ਹੌਲੀ ਹੌਲੀ ਇੱਕ ਦੋ ਗਾਈਆਂ ਲੈ ਲਈਆਂ ਵੀ ਫਿਰ ਵਧਾ ਲਾਂਗੇ।
ਹੂੰ।
ਹੋਰ ਕੀ।
ਫੇਰ ਤਾਂ ਅਸੀਂ ਕਵਰੇ ਨੂੰ ਪੱਕਾ ਹੀ ਰੱਖ ਲਾਂਗੇ।
ਨਾ।
ਮੈਨੂੰ ਨਾ ਇੱਕ ਸੜੀ ਜਿਹੀ ਗਾਂ ਫੜਾਈ।
ਮੈਨੂੰ ਐ ਲੱਗਦਾ ਖਾਲਸਿਆ ਵੀ ਇੱਕ ਮੱਝ ਇੱਕ ਗਾਂ ਹਨਾ।
ਹਾਂ,
ਹੂੰ।
ਹਾਂ, ਇਹ ਵੀ ਲੋਟ ਆ ਬਈ। ਮੈਨੂੰ ਇੱਕ ਸੜੀ ਜਿਹੀ ਗਾਂ ਗਾਂ ਫੜਾਈ ਸੀ ਭਾਈ।
ਨਾ ਗਾਂਗਾ ਲਿਆਵਾਂਗੇ ਦੋਨੇ।
ਅੱਛਾ।
ਦਰਸ਼ਨ ਕਰਨੇ ਕਾਲ ਕਹਿੰਦੇ ਮਸ਼ੀਨ ਵਾਲਿਆਂ ਨੇ।
ਹਾਂ, ਅੱਛਾ
ਉਹਨਾਂ ਨੇ ਮੈਨੂੰ ਆਖਿਆ ਸੀ, ਉਹਨਾਂ ਨੇ ਆਖਿਆ ਸੀ ਵੀ ਇੱਕ ਜੱਗ ਦੁੱਧ ਤਾਂ ਦਿੰਦੀ ਹੈ ਉਸ ਟਾਈਮ, ਇੱਕ ਟਾਈਮ।
ਅੱਛਾ
ਤੁਸੀਂ ਹੁਣ ਗੱਪ ਮੰਨੋਗੇ ਵੀ ਬਾਬਾ ਕਹਿੰਦੇ ਗੱਪ ਮਾਰਦਾ, ਅਸੀਂ ਸ਼ੀਸ਼ੇ ਦੁੱਧ ਚੋਂਦੇ ਆ ਕੋਰਾ ਬੈਠਾ।
ਅੱਛਾ, ਫਿਰ ਸੇਵਾ ਨਾਲ ਹੀ ਆ ਪਸ਼ੂਆਂ ਦਾ ਤਾਂ ਸੇਵਾ ਨਾਲ।
ਦੇਖਣ ਤੋਂ ਸੜੀ ਜਿਹਾ ਇੱਕ ਪਾਸੇ ਢਿੱਡ ਜਾ ਵਧਿਆ ਉਹਦਾ।
ਅੱਛਾ, ਅਸੀਂ ਵੀ ਫਿਰ ਐਵੇਂ ਵਾਂਗੂ ਉਦੋਂ ਜਦੋਂ ਹੁਣ
ਕਿਤੋਂ ਲਈ ਸੀ?
ਇਹਨਾਂ ਤੋਂ ਦਰਸ਼ਨ ਕਾਲੇ ਤੋਂ
ਦਰਸ਼ਨ ਤੋਂ ਕਾਲ ਕੇ ਤੋਂ।
ਅੱਛਾ, ਕਿੰਨੇ ਦੀ?
ਮਸ਼ੀਨ ਵਾਲਾ ਨਾ ਮੁਕਤ।
ਉਹ ਹੀ ਫੜਾਈ ਹੈ।
ਹਾਏ, ਮਿੱਟੀ ਦੀ ਸਮੈਲ ਕਿੰਨੀ ਸੋਹਣੀ ਆਈ ਜਾਂਦੀ ਹੈ ਹਨਾ, ਪਾਣੀ ਛਿੜਕ ਕੇ, ਜੇ ਮੀਂਹ ਪੈ ਕੇ ਆਈ ਹੁੰਦੀ ਆ।
ਅੱਛਾ, ਉਹ ਹੀ ਫੜਾਤੀ।
ਹੂੰ।
ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਕਰਦੇ ਹਾਂ ਬਲੌਗ the and. ਅੱਜ ਦੇ ਨਾ- ਇੰਨ- ਅੱਜ ਇੰਨਾ ਕੀ ਬਲੌਗ ਸੀ ਜੀ। ਹੁਣ ਮਿਲਦੇ ਆ ਕਿਸੇ ਨਵੇਂ ਬਲੌਗ ਨਾਲ। ਵੱਧ ਤੋਂ ਵੱਧ ਸ਼ੇਅਰ ਕਰਨਾ ਬਲੌਗ ਨੂੰ, ਵੱਧ ਤੋਂ ਵੱਧ ਸਪੋਰਟ ਕਰਨੀ ਜੀ। ਧੰਨਵਾਦ ਸਾਰਿਆਂ ਦਾ।
ਆ ਲੈ
ਧੰਨਵਾਦ।
ਧੰਨਵਾਦ ਭਾਈ, ਧੰਨਵਾਦ।
ਗਲਾਸ। ਮੈਂ ਇੱਕ ਸਾਂਭ ਕੇ ਧਰਦੀ ਹੂੰ, ਮੈਂ ਜੁਕਰੀ ਪਾ ਕੇ ਉਹ ਚ ਮੈਂ ਮੋਬਾਈਲ।